ਪੰਜਾਬ ਦਾ ਬੱਚਾ ਬੱਚਾ ਜਾਗ ਪਿਆ ਆਪਦੇ ਹੱਕਾਂ ਪ੍ਰਤੀ, ਜੋ 12 ਮੰਗਾਂ ਤੇ ਸ਼ੰਭੂ, ਖਨੌਰੀ, ਰਤਨਪੁਰ, ਰਾਜਸਥਾਨ ਦੇ ਬਾਰਡਰਾਂ ਦੇ ਮੋਰਚੇ ਲੱਗੇ ਆ। ਜਿੰਨਾ ਚਿਰ ਕੇਂਦਰ ਦੀ ਸਰਕਾਰ ਇਹ ਮੰਗਾਂ ਮੰਨਦੀ ਨਹੀਂ, ਓਨਾ ਚਿਰ ਇਹ ਲਗਾਤਾਰ ਸੰਘਰਸ਼ ਜਿਹੜਾ ਜਾਰੀ ਰਹਿਣਾ। ਇਹ ਕਾਫਲੇ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚੋਂ ਲਗਾਤਾਰ ਬਾਰਡਰਾਂ ਤੇ ਆਉਂਦੇ ਰਹਿਣੇ।
ਅੱਜ ਪ੍ਰਧਾਨ ਜੀ ਦੀ ਕਾਲ ਸੀਗੀ ਕਿ ਇੱਥੇ ਔਰਤਾਂ ਵੱਡੀ ਗਿਣਤੀ ਚ ਆਉਣ ਤੇ ਪੂਰਾ ਇਕੱਠ ਦੇਖਣ ਨੂੰ ਮਿਲ ਰਿਹਾ। ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਇਹੋ ਹੀ ਇੱਕ ਜਾਬਤਾ ਹੁੰਦਾ, ਜਿਸ ਜਥੇਬੰਦੀ ਦਾ, ਜਿਸ ਫੋਰਮ ਦਾ ਜਾਬਤਾ, ਉਹ ਜਾਬਤੇ ਦੇ ਵਿੱਚ ਲੋਕ ਰਹਿਣ ਤੇ ਉਹ ਸਰਕਾਰਾਂ ਜਿਹੜੀਆਂ ਹੁੰਦੀਆਂ ਉਹ ਝੁਕਦੀਆਂ ਹੁੰਦੀਆਂ। ਇਹ ਜਾਬਤਾ ਇੱਕ ਕਾਲ ਗਈ ਆ ਪੰਜਾਬ ਦੇ ਵਿੱਚ, ਪੂਰੇ ਕੋਨੇ-ਕੋਨੇ ਤੋਂ ਪੰਜਾਬ ਦੇ ਲੋਕ ਤੇ ਖਾਸ ਕਰਕੇ ਕੱਲੀਆਂ ਹੀ ਮਾਵਾਂ ਭੈਣਾਂ ਲਿਆਂਦੀਆਂ ਪਿੰਡਾਂ ਚੋਂ, ਆਖ ਕੇ ਦੱਸ ਕੇ ਵੀ ਬਾਕੀ ਬੰਦੇ ਹੀ ਨਹੀਂ ਖੜਨੇ, ਕੱਲੀਆਂ ਔਰਤਾਂ ਜਾਣੀਆਂ, ਤੇ ਬਹੁਤ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਰਹਿ ਗਈਆਂ ਸੰਦਾਂ ਦੀ ਘਾਟ ਤੋਂ। ਤੇ ਲਿਆਉਣ ਖਣੋ ਇਹ ਸੋਚ ਲਿਆ ਵੀ ਚੱਲ 5-5 7-7 ਲੈ ਜਾਂਗੇ, ਪਰ ਵੱਡੀ ਗਿਣਤੀ ਦੇ ਵਿੱਚ ਘਰਾਂ 'ਚ ਛੱਡ ਕੇ ਆਏ ਆ। ਆਉਣ ਵਾਲਾ ਜਿਹੜਾ ਵੱਡੀ ਕਦੇ ਗਾਂਹ ਕਾਲ ਹੋਈ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੇਖਿਓ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲੂਗੀ। ਹੰਕਾਰ ਝਲਕਦਾ, ਰਾਜਿਆਂ ਵਾਲਾ ਹੰਕਾਰ ਝਲਕਦਾ। ਉਹ ਸਮਝੀ ਬੈਠਾ ਵੀ ਮੈਂ ਵੱਡਾ ਰਾਜਾ, ਪਰ ਉਹਨੂੰ ਇਹ ਨਹੀਂ ਪਤਾ ਕੈਪਟਨ ਹੁਣੀ ਵੀ ਰਾਜੇ ਸੀ, ਉਹਨਾਂ ਦੀਆਂ ਜੜ੍ਹਾਂ ਖੇੜਤੀਆਂ। ਬਾਦਲ ਹੁਣੀ ਵੀ ਰਾਜੇ, ਉਹਨਾਂ ਦੀਆਂ ਜੜ੍ਹਾਂ ਖੇੜਤੀਆਂ। ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਦੀਆਂ ਵੀ ਜੜ੍ਹਾਂ ਪੁੱਟੀਆਂ ਜਾਣੀਆਂ। ਉਹਨੇ ਆਪਦੀਆਂ ਜੜ੍ਹਾਂ ਖੋਖਲੀਆਂ ਕਰਨ ਵਾਸਤੇ ਮੀਟਿੰਗ ਦੇ ਵਿੱਚੋਂ ਭੱਜਾ। ਅਸੀਂ ਇਹੋ ਲਗਾਤਾਰ ਲੋਕਾਂ ਨੂੰ ਆਹੁੰਦੇ ਆ ਕਿ ਵੋਟ ਤੰਤਰ ਤੇ ਵਿਸ਼ਵਾਸ ਨਾ ਕਰੋ, ਇਹ ਰੰਗ ਬਦਲ ਬਦਲ ਕੇ ਆਉਂਦੇ ਆ। ਇਹ ਜੋ ਕੁਝ ਕਰ ਰਹੇ ਆ, ਇਹ ਕਿਸਾਨ ਦਾ ਪੁੱਤ ਹੋਵੇ, ਮਜ਼ਦੂਰ ਦਾ ਪੁੱਤ ਹੋਵੇ, ਉਹਨੂੰ ਦੁੱਖ ਦਾ ਪਤਾ ਹੁੰਦਾ, ਪਰ ਇਹ ਜਦੋਂ ਕੁਰਸੀ ਤੇ ਬਹਿ ਜਾਂਦੇ ਆ ਸਾਰਾ ਕੁਝ ਇਹਨਾਂ ਨੂੰ ਭੁੱਲ ਜਾਂਦਾ, ਕਿਉਂਕਿ ਇਹ ਲੋਕ ਜਿਹੜੇ ਕੁਰਸੀਆਂ ਨਾਲ ਜੁੜੇ, ਕਾਰਪੋਰੇਟਾਂ ਨੇ ਇਹਨਾਂ ਨੂੰ ਕੰਨੋਂ ਫੜਿਆ ਤੇ ਕਾਰਪੋਰੇਟ ਜਿੱਧਰ ਨੂੰ ਚਲਾਉਂਦੇ ਆ ਉਹਨੂੰ ਇਹ ਚੱਲਦੇ ਆ। ਇਹ ਜੇ ਕਿਸਾਨਾਂ ਦਾ ਪੁੱਤ ਹੁੰਦਾ ਤੇ ਕਿਸਾਨ ਹੀ ਗਏ ਸੀ, ਉਹਨਾਂ ਨਾਲ ਮੀਟਿੰਗ ਕਰਦਾ, ਕਿੰਨੀਆਂ ਮੰਗਾਂ ਦੇ ਤੈਅ ਹੁੰਦੀਆਂ, ਨਿਬੜਦੀਆਂ ਨਾ ਨਿਬੜਦੀਆਂ, ਉਹਨੂੰ ਗੱਲ ਕਰਨੀ ਚਾਹੀਦੀ ਸੀ ਕਿ ਇੰਨੀਆਂ ਮੰਗਾਂ ਦੇ ਹੱਲ ਹੋ ਗਿਆ, ਗਾਂਹ ਭਰੋਸਾ ਦੇ ਕੇ ਫਿਰ ਉੱਠਦਾ, ਫਿਰ ਕਿਸਾਨ ਲੀਡਰ ਆਪੇ ਸੰਤੁਸ਼ਟ ਹੁੰਦੇ।
ਜਿਹੜਾ ਮਹਿਲਾ ਦਿਵਸ ਹੈ ਉਹ ਅੱਜ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਾਲ ਦੇ ਰੂਪ ਦੇ ਵਿੱਚ ਕਿਹਾ ਸੀ ਪ੍ਰਧਾਨਾਂ ਨੇ ਕਿ ਇੱਥੇ ਹੁੰਮ ਹੁਮਾ ਕੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਵੀ ਪਹੁੰਚਣ, ਸਾਰੇ ਪਹੁੰਚਣ, ਕਿਉਂਕਿ ਅੱਜ ਇੱਕ ਤਰ੍ਹਾਂ ਦੀ ਬੈਂਕਾਂ ਨੂੰ ਵੀ ਛੁੱਟੀ ਆ ਤੇ ਵਰਕਰ ਜਿਹੜੇ ਔਰਤਾਂ ਨੇ ਵੱਡੀ ਗਿਣਤੀ 'ਚ ਇੱਥੇ ਆ ਸਕਦੀਆਂ ਨੇ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ।
ਦੇਖੋ, ਕੌਮਾਂਤਰੀ ਮਹਿਲਾ ਦਿਵਸ ਆ, ਉਹਦੇ ਤੇ ਅਸੀਂ ਲਗਾਤਾਰ ਪੂਰੇ ਪਿੰਡਾਂ ਦੇ ਵਿੱਚ ਲਾਮਬੰਦੀ ਕਰਕੇ ਤੇ ਆ ਸਤਿਕਾਰਯੋਗ ਮਾਵਾਂ ਭੈਣਾਂ ਜ਼ਿਲ੍ਹੇ ਕਪੂਰਥਲੇ ਤੋਂ ਵੱਡਾ ਜਥਾ, 4 ਬੱਸਾਂ, 2 ਕੈਂਟਰ ਤੇ ਇਸੇ ਤਰ੍ਹਾਂ ਟੈਬਲੇਟ ਗੱਡੀਆਂ ਵੱਡੀ ਗਿਣਤੀ ਆਈਆਂ ਕੇਂਦਰ ਦੀ ਸਰਕਾਰ ਨੂੰ ਲੂਣਾ ਮਾਰਨ ਵਾਸਤੇ, ਕਿ ਕਿਉਂਕਿ ਕੇਂਦਰ ਦੀ ਸਰਕਾਰ ਨੂੰ ਦੱਸਣ ਵਾਸਤੇ ਆਏ ਆ ਕਿ ਹੁਣ ਬੱਚਾ ਬੱਚਾ ਪੰਜਾਬ ਦਾ ਜਾਗ ਪਿਆ, ਹੁਣ ਇਹਦੀ ਖੈਰ ਨਹੀਂ ਕੇਂਦਰ ਦੀ ਸਰਕਾਰ ਦੀ, ਕਿਉਂਕਿ ਪੰਜਾਬ ਦਾ ਬੱਚਾ ਬੱਚਾ ਜਾਗ ਪਿਆ ਆਪਦੇ ਹੱਕਾਂ ਪ੍ਰਤੀ, ਜੋ 12 ਮੰਗਾਂ ਤੇ ਸ਼ੰਭੂ, ਖਨੌਰੀ, ਰਤਨਪੁਰ, ਰਾਜਸਥਾਨ ਦੇ ਬਾਰਡਰਾਂ ਦੇ ਮੋਰਚੇ ਲੱਗੇ ਆ।
ਹਾਂਜੀ, ਖੜ ਕੇ ਗੱਲ ਕਰ ਹਾਂਜੀ ਹਾਂਜੀ। ਹੂੰ
ਜਿੰਨਾ ਚਿਰ ਕੇਂਦਰ ਦੀ ਸਰਕਾਰ ਇਹ ਮੰਗਾਂ ਮੰਨਦੀ ਨਹੀਂ, ਓਨਾ ਚਿਰ ਇਹ ਲਗਾਤਾਰ ਸੰਘਰਸ਼ ਜਿਹੜਾ ਜਾਰੀ ਰਹਿਣਾ। ਇਹ ਕਾਫਲੇ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚੋਂ ਲਗਾਤਾਰ ਬਾਰਡਰਾਂ ਤੇ ਆਉਂਦੇ ਰਹਿਣੇ ਆ।
ਅੱਜ ਪ੍ਰਧਾਨ ਜੀ ਦੀ ਕਾਲ ਸੀਗੀ ਕਿ ਇੱਥੇ ਔਰਤਾਂ ਵੱਡੀ ਗਿਣਤੀ ਚ ਆਉਣ ਤੇ ਪੂਰਾ ਇਕੱਠ ਦੇਖਣ ਨੂੰ ਮਿਲ ਰਿਹਾ, ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਵੇਖੋ, ਇਹੋ ਹੀ ਇੱਕ ਜਾਬਤਾ ਹੁੰਦਾ, ਜਿਸ ਜਥੇਬੰਦੀ ਦਾ, ਜਿਸ ਫੋਰਮ ਦਾ ਜਾਬਤਾ, ਉਹ ਜਾਬਤੇ ਦੇ ਵਿੱਚ ਲੋਕ ਰਹਿਣ ਤੇ ਉਹ ਸਰਕਾਰਾਂ ਜਿਹੜੀਆਂ ਹੁੰਦੀਆਂ ਉਹ ਝੁਕਦੀਆਂ ਹੁੰਦੀਆਂ। ਇਹ ਜਾਬਤਾ ਇੱਕ ਕਾਲ ਗਈ ਆ ਪੰਜਾਬ ਦੇ ਵਿੱਚ, ਪੂਰੇ ਕੋਨੇ-ਕੋਨੇ ਤੋਂ ਪੰਜਾਬ ਦੇ ਲੋਕ ਤੇ ਖਾਸ ਕਰਕੇ ਕੱਲੀਆਂ ਹੀ ਮਾਵਾਂ ਭੈਣਾਂ ਲਿਆਂਦੀਆਂ ਪਿੰਡਾਂ ਚੋਂ, ਆਖ ਕੇ ਦੱਸ ਕੇ ਵੀ ਬਾਕੀ ਬੰਦੇ ਹੀ ਨਹੀਂ ਖੜਨੇ, ਕੱਲੀਆਂ ਔਰਤਾਂ ਜਾਣੀਆਂ, ਤੇ ਬਹੁਤ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਰਹਿ ਗਈਆਂ ਸੰਦਾਂ ਦੀ ਘਾਟ ਤੋਂ ਤੇ ਲਿਆਉਣ ਖਣੋ। ਇਹ ਸੋਚ ਲਿਆ ਵੀ ਚੱਲ 5-5 7-7 ਲੈ ਜਾਂਗੇ, ਪਰ ਵੱਡੀ ਗਿਣਤੀ ਦੇ ਵਿੱਚ ਘਰਾਂ 'ਚ ਛੱਡ ਕੇ ਆਏ ਆ। ਆਉਣ ਵਾਲਾ ਜਿਹੜਾ ਵੱਡੀ ਕਦੇ ਗਾਂਹ ਕਾਲ ਹੋਈ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੇਖਿਓ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਮਿਲੂਗਾ।
ਜਿਹੜੀ ਭਗਵੰਤ ਮਾਨ ਨਾਲ ਪਿੱਛੇ ਮੀਟਿੰਗ ਰੱਖੀ ਸੀ, ਉਹਦੇ ਚੋਂ ਉੱਠ ਕੇ ਚਲੇ ਗਏ, ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ, ਉਹਦੇ ਹੰਕਾਰ ਝਲਕਦਾ, ਰਾਜਿਆਂ ਵਾਲਾ ਹੰਕਾਰ ਝਲਕਦਾ। ਉਹ ਸਮਝੀ ਬੈਠਾ ਵੀ ਮੈਂ ਵੱਡਾ ਰਾਜਾ, ਪਰ ਉਹਨੂੰ ਇਹ ਨਹੀਂ ਪਤਾ ਕੈਪਟਨ ਹੁਣੀ ਵੀ ਰਾਜੇ ਸੀ, ਉਹਨਾਂ ਦੀਆਂ ਜੜ੍ਹਾਂ ਖੇੜਤੀਆਂ। ਬਾਦਲ ਹੁਣੀ ਵੀ ਰਾਜੇ, ਉਹਨਾਂ ਦੀਆਂ ਜੜ੍ਹਾਂ ਖੇੜਤੀਆਂ। ਆਉਣ ਵਾਲੇ ਸਮੇਂ 'ਚ ਭਗਵੰਤ ਮਾਨ ਦੀਆਂ ਵੀ ਜੜ੍ਹਾਂ ਪੁੱਟੀਆਂ ਜਾਣੀਆਂ। ਉਹਨੇ ਆਪਦੀਆਂ ਜੜ੍ਹਾਂ ਖੋਖਲੀਆਂ ਕਰਨ ਵਾਸਤੇ ਮੀਟਿੰਗ ਦੇ ਵਿੱਚੋਂ ਭੱਜਾ। ਉਹ 18 ਮੰਗਾਂ ਦਾ ਮੰਗ ਪੱਤਰ ਲੈ ਕੇ ਗਏ ਸੀ, ਜੋ ਭਰਾਤਕ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਆਪਾਂ SKM ਆਉਂਦੇ ਆ, ਉਹਨਾਂ ਨੇ ਲੋਕਾਂ ਦੀਆਂ ਮੰਗਾਂ ਲੈ ਕੇ ਗਏ। ਉਹਨੂੰ ਮੰਗਾਂ ਤੇ ਮੰਨਣੀਆਂ ਚਾਹੀਦੀਆਂ ਸੀ, ਗੱਲ ਕਰਨੀ ਚਾਹੀਦੀ। ਜਿੰਨੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਸਾਰੀਆਂ ਪ੍ਰਵਾਨ ਕਰਨੀਆਂ ਚਾਹੀਦੀਆਂ। ਜਿਹੜੀਆਂ ਸੈਂਟਰ ਨਾਲ, ਉਹ ਸੈਂਟਰ ਨਾਲ ਤਾਂ ਅਸੀਂ ਲੜ ਹੀ ਰਹੇ ਹਾਂ।
ਜਿਹੜਾ ਕਹਿੰਦਾ ਸੀ ਮੈਂ ਕਿਸਾਨ ਦਾ ਪੁੱਤ ਹੈ, ਮੈਨੂੰ ਸਾਰਾ ਕੁਝ ਪਤਾ ਹੈ, ਹੁਣ ਬਿਲਕੁਲ ਉਲਟ ਹੋ ਗਿਆ ਉਹ।
ਉਹ ਕਹਿਣ ਨੂੰ ਹੁੰਦਾ। ਇਹ ਲੋਕ ਜਿਹੜੇ ਅਸੀਂ ਇਹੋ ਲਗਾਤਾਰ ਲੋਕਾਂ ਨੂੰ ਆਹੁੰਦੇ ਆ ਕਿ ਵੋਟ ਤੰਤਰ ਤੇ ਵਿਸ਼ਵਾਸ ਨਾ ਕਰੋ, ਇਹ ਰੰਗ ਬਦਲ ਬਦਲ ਕੇ ਆਉਂਦੇ ਆ। ਇਹ ਜੋ ਕੁਝ ਕਰ ਰਹੇ ਆ, ਇਹ ਕਿਸਾਨ ਦਾ ਪੁੱਤ ਹੋਵੇ, ਮਜ਼ਦੂਰ ਦਾ ਪੁੱਤ ਹੋਵੇ, ਉਹਨੂੰ ਦੁੱਖ ਦਾ ਪਤਾ ਹੁੰਦਾ, ਪਰ ਇਹ ਜਦੋਂ ਕੁਰਸੀ ਤੇ ਬਹਿ ਜਾਂਦੇ ਆ ਸਾਰਾ ਕੁਝ ਇਹਨਾਂ ਨੂੰ ਭੁੱਲ ਜਾਂਦਾ, ਕਿਉਂਕਿ ਇਹ ਲੋਕ ਜਿਹੜੇ ਕੁਰਸੀਆਂ ਨਾਲ ਜੁੜੇ, ਕਾਰਪੋਰੇਟਾਂ ਨੇ ਇਹਨਾਂ ਨੂੰ ਕੰਨੋਂ ਫੜਿਆ ਤੇ ਕਾਰਪੋਰੇਟ ਜਿੱਧਰ ਨੂੰ ਚਲਾਉਂਦੇ ਆ ਉਹਨੂੰ ਇਹ ਚੱਲਦੇ ਆ। ਇਹ ਜੇ ਕਿਸਾਨਾਂ ਦਾ ਪੁੱਤ ਹੁੰਦਾ ਤੇ ਕਿਸਾਨ ਹੀ ਗਏ ਸੀ, ਉਹਨਾਂ ਨਾਲ ਮੀਟਿੰਗ ਕਰਦਾ, ਕਿੰਨੀਆਂ ਮੰਗਾਂ ਦੇ ਤੈਅ ਹੁੰਦੀਆਂ, ਨਿਬੜਦੀਆਂ ਨਾ ਨਿਬੜਦੀਆਂ, ਉਹਨੂੰ ਗੱਲ ਕਰਨੀ ਚਾਹੀਦੀ ਸੀ ਕਿ ਇੰਨੀਆਂ ਮੰਗਾਂ ਦੇ ਹੱਲ ਹੋ ਗਿਆ ਗਾ, ਭਰੋਸਾ ਦੇ ਕੇ ਫਿਰ ਉੱਠਦਾ, ਫਿਰ ਕਿਸਾਨ ਲੀਡਰ ਆਪੇ ਸੰਤੁਸ਼ਟ ਹੁੰਦੇ।
ਤੇ ਅੱਜ ਵੱਡੀ ਗਿਣਤੀ ਦੇ ਵਿੱਚ ਕਾਫਲੇ ਇੱਥੇ ਆਏ ਨੇ ਤੇ ਸਾਡੇ ਨਾਲ ਵੀਰਾਂ ਦੀ, ਬਾਪੂਆਂ ਦੀ ਗੱਲ ਹੋ ਰਹੀ ਹੈ ਤੇ ਸਾਰੇ ਜੋਸ਼ ਦੇ ਵਿੱਚ ਨੇ ਅਤੇ ਕਹਿ ਰਹੇ ਨੇ ਕਿ ਅਸੀਂ ਆਪਣੇ ਹੱਕ ਲੈ ਕੇ ਜਾਣੇ ਨੇ। ਤੇ ਔਰਤਾਂ ਵੀ ਮੋਢੇ ਨਾਲ ਮੋਢਾ ਲਾ ਕੇ ਅੱਜ ਇੱਥੇ ਖੜੀਆਂ ਨੇ, ਹਰ ਦਿਨ ਖੜਦੀਆਂ ਨੇ, ਪਰ ਅੱਜ ਮਹਿਲਾਵਾਂ ਦਾ ਖਾਸ ਦਿਨ ਹੈ ਜਿਹੜਾ। ਤੇ ਤੁਹਾਡੇ ਨਾਲ ਇਸੇ ਤਰ੍ਹਾਂ ਅਸੀਂ ਜੁੜੇ ਰਹਾਂਗੇ, ਸਾਡੇ ਨਾਲ ਜੁੜੇ ਰਹੋ। ਧੰਨਵਾਦ।